ਆਪ ਵਿਧਾਇਕ ਪਠਾਣਮਾਜਰਾ ਦੀ ਕਿਉਂ ਹੋਈ ਗ੍ਰਿਫਤਾਰੀ? MLA ਪਠਾਣਮਾਜਰਾ ਗ੍ਰਿਫਤਾਰ ਜਾਂ ਫਰਾਰ? ਸੀਐਮ ਭਗਵੰਤ ਸਿੰਘ ਮਾਨ ਨੂੰ ਕਿਉਂ ਪਾਈਆਂ ਲਾਹਨਤਾਂ? MLA ਦਾ ਹਿਰਾਸਤ ਚੋਂ ਭੱਜਣਾ ਸਿਆਸੀ ਡਰਾਮਾ ਹੋਇਆ ਕਰਾਰ। ਪਠਾਣਮਾਜਰਾ ਦੇ ਬਾਗੀ ਹੋਣ ਤੋਂ ਬਾਅਦ ਆਪ ਚਿੱਠੀ ਬਗਾਵਤ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਦੀ ਪਟਿਆਲਾ ਪੁਲਿਸ ਦੇ ਵੱਲੋਂ ਗ੍ਰਿਫਤਾਰੀ ਕਰ ਲਈ ਗਈ ਹੈ। ਤਾਂ ਦੱਸਦੇ ਕਿ ਹਰਿਆਣਾ ਦੇ ਕਰਨਾਲ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਸੋ ਪੁਰਾਣੇ ਰੇਪ ਕੇਸ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪਰ ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ MLA ਪਠਾਣਮਾਜਰਾ ਦੇ ਵੱਲੋਂ ਸੀਐਮ ਮਾਨ ਨੂੰ ਲਾਹਨਤਾਂ ਪਾਈਆਂ ਗਈਆਂ ਸੀ ਕਿ ਡੇਢ ਸਾਲ ਰਹਿ ਚੁੱਕਿਆ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਸੋ ਹਜੇ ਤੱਕ ਉਹਨਾਂ ਦੇ ਇਲਾਕੇ ਦੇ ਵਿੱਚ ਵਿਕਾਸ ਕਿਉਂ ਨਹੀਂ ਹੋਇਆ। ਸੋ MLA ਪਠਾਣਮਾਜਰਾ ਦਾ ਕਹਿਣਾ ਹੈ ਕਿ ਇਹ ਸਭ ਨਾ ਸਹਿੰਦੇ ਹੋਏ ਸੀਐਮ ਭਗਵੰਤ ਸਿੰਘ ਮਾਨ ਨੇ ਉਹਨਾਂ ਦੀ ਗ੍ਰਿਫਤਾਰੀ ਹੈ ਜਿਹੜੀ ਜਾਣਬੁੱਝ ਕੇ ਕਰਵਾ ਦਿੱਤੀ ਹੈ। ਤਾਂ ਦੱਸਦੇ ਕਿ ਗ੍ਰਿਫਤਾਰੀ ਤੋਂ ਪਹਿਲਾਂ ਲਾਈਵ ਹੋ ਕੇ ਉਹਨਾਂ ਨੇ ਸਾਰੇ ਭੇਤ ਨੇ ਜਿਹੜੇ ਉਹ ਖੋਲ ਦਿੱਤੇ ਸੀ। ਸੋ ਜਿੱਥੇ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਦੀ ਗ੍ਰਿਫਤਾਰੀ ਦੀਆਂ ਖਬਰਾਂ ਦੇ ਵਿਚਕਾਰ ਉਹਨਾਂ ਦੇ ਫਰਾਰ ਹੋਣ ਦੀ ਖਬਰ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਦਾਅਵਾ ਕਰ ਰਿਹਾ ਹੈ ਕਿ ਜਦੋਂ ਪਠਾਣਮਾਜਰਾ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਰਸਤੇ ਦੇ ਵਿੱਚ ਉਹਨਾਂ ਦੇ ਸਮਰਥਕਾਂ ਦੇ ਵੱਲੋਂ ਨਾਅਰੇਬਾਜ਼ੀ ਕਰਕੇ ਪੁਲਿਸ ਦਾ ਵਿਰੋਧ ਕੀਤਾ ਗਿਆ। ਤਾਂ ਪੁਲਿਸ ਹੈ ਜਿਹੜੀ ਨਾਕੇਬੰਦੀ ਦੌਰਾਨ ਉਹਨਾਂ ਦੇ ਸਮਰਥਕਾਂ ਨੂੰ ਗ੍ਰਿਫਤਾਰ ਹੈ ਜਿਹੜਾ ਕਰ ਲਿਆ ਗਿਆ ਤੇ ਇਸ ਦੌਰਾਨ ਪਠਾਣਮਾਜਰਾ ਆਪਣੇ ਸਮਰਥਕਾਂ ਸਮੇਤ ਭੱਜਣ ਦੇ ਵਿੱਚ ਕਾਮਯਾਬ ਹੋ ਗਏ। ਸੋ ਪੁਲਿਸ ਦੀ ਹਿਰਾਸਤ ਤੋਂ ਪਠਾਣਮਾਜਰਾ ਆਖਿਰਕਾਰ ਕਿਵੇਂ ਗ੍ਰਿਫਤਾਰ ਹੋ ਸਕਦੇ ਨੇ? ਇਹ ਸਾਰਾ ਸਿਆਸੀ ਡਰਾਮਾ ਹੈ ਜਾਂ ਫਿਰ ਇਸ ਦੇ ਪਿੱਛੇ ਕੋਈ ਹੋਰ ਗੱਲ ਹੈ? ਕਿਉਂਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਸ਼ਾਇਦ ਹੜ੍ਹਾਂ ਦੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਲੋਕ ਜੋ ਪੰਜਾਬ ਸਰਕਾਰ ਨੂੰ ਲਾਹਨਤਾਂ ਪਾ ਰਹੇ ਨੇ, ਉਹ ਸਾਰਾ ਮੁੱਦਾ ਹੈ ਜਿਹੜਾ ਉਹਨਾਂ ਦਾ ਧਿਆਨ ਹਟਵਾ ਕੇ ਇਸ ਮੁੱਦੇ ਦੇ ਵੱਲ ਕਰਨਾ ਚਾਹੁੰਦੇ ਨੇ। ਇਲਜ਼ਾਮ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਐਡਵੋਕੇਟ ਦੇ ਵੱਲੋਂ ਲਗਾਏ ਗਏ ਨੇ। ਤਾਂ ਦੱਸਦੇ ਕਿ ਜਿਸ ਤਰੀਕੇ ਦੇ ਨਾਲ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਤਾਂ ਲਗਾਤਾਰ ਪਠਾਣਮਾਜਰਾ ਦੇ ਸਮਰਥਕਾਂ ਦੇ ਵੱਲੋਂ ਪੁਲਿਸ ਦਾ ਵਿਰੋਧ ਕੀਤਾ ਜਾਂਦਾ ਹੈ ਤਾਂ ਉਹਨਾਂ ਦੀ ਗ੍ਰਿਫਤਾਰੀ ਹੈ ਜਿਹੜੀ ਕਰ ਲਈ ਜਾਂਦੀ ਹੈ। ਤਾਂ ਇਸ ਵੇਲੇ ਪਠਾਣਮਾਜਰਾ ਦੇ ਐਡਵੋਕੇਟ ਨੇ ਜਾਣਕਾਰੀ ਦਿੱਤੀ ਹੈ ਕਿ ਪੁਲਿਸ ਜਿਹੜੀ ਵੀ ਸਟੋਰੀ ਲੈ ਕੇ ਆ ਰਹੀ ਉਹ ਵੱਖਰੀ ਗੱਲ ਹੈ, ਪਰ ਹਰਮੀਤ ਸਿੰਘ ਪਠਾਣਮਾਜਰਾ ਉਹਨਾਂ ਦੇ ਵਿੱਚੋਂ ਨੇ ਜੋ ਸੱਚ ਤੇ ਪਹਿਰਾ ਦੇਣ ਵਾਲੇ ਨੇ। ਤਾਂ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਉਹਨਾਂ ਦੇ ਜਿਹੜੇ ਵੀ ਬਿਆਨ ਸਾਹਮਣੇ ਆਏ ਨੇ, ਉਸ ਤੋਂ ਬਾਅਦ ਹੀ ਇਹ ਸਥਿਤੀ ਬਣੀ ਹੈ।
ਦਰਅਸਲ ਉਹਨਾਂ ਤੇ ਧਾਰਾ ਤਿੰਨ ਸੌ ਛਿਹੱਤਰ ਦਾ ਮਾਮਲਾ ਪਟਿਆਲਾ ਦੇ ਸਿਵਲ ਲਾਈਨ ਥਾਣੇ ਦੇ ਵਿੱਚ ਦਰਜ ਕਰ ਲਿਆ ਗਿਆ। ਤਾਂ ਇਸ ਦੇ ਵਿਚਾਲੇ ਜਿੱਥੇ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਦੀ ਗ੍ਰਿਫਤਾਰੀ ਦੀਆਂ ਖਬਰਾਂ ਦੇ ਵਿਚਕਾਰ ਉਹਨਾਂ ਦੇ ਫਰਾਰ ਹੋਣ ਦੀ ਖਬਰ ਸਾਹਮਣੇ ਆਈ ਸੀ, ਤਾਂ ਦੱਸ ਦਈਏ ਕਿ ਪੂਰੇ ਸ਼ਹਿਰ ਦੇ ਵਿੱਚ ਨਾਕਾਬੰਦੀ ਕੀਤੀ ਗਈ ਸੀ। ਦੱਸ ਦਈਏ ਕਿ ਸਨੌਰ ਜਾਣ ਵਾਲੀ ਰੋਡ ਹੈ ਜਿਹੜੀ, ਵੱਡੀ ਨਦੀ ਤੇ ਨਾਕਾਬੰਦੀ ਦੌਰਾਨ ਉਹਨਾਂ ਦੇ ਸਮਰਥਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਤਾਂ ਪਠਾਣਮਾਜਰਾ ਦੀ ਭੱਜਣ ਲਈ ਵਰਤੀ ਗਈ ਗੱਡੀ ਨੂੰ ਵੀ ਕਾਬੂ ਕਰ ਲਿਆ ਗਿਆ। ਤਾਂ ਪੁਲਿਸ ਨੇ ਕਾਰ ਦੇ ਵਿੱਚੋਂ ਹਥਿਆਰ ਨੇ ਜਿਹੜੇ ਉਹ ਬਰਾਮਦ ਕੀਤੇ ਨੇ। ਸੋ ਇਹ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਜਾਂ ਫਿਰ ਕੋਈ ਗੁੰਡਾ? ਸੋ ਗੱਡੀ ਦੇ ਵਿੱਚੋਂ ਹਥਿਆਰ ਬਰਾਮਦ ਹੋਣਾ ਕੋਈ ਛੋਟੀ ਗੱਲ ਨਹੀਂ ਹੈ। ਸੋ ਜਿਵੇਂ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਦੀ, ਜਿਨ੍ਹਾਂ ਦੀ ਗ੍ਰਿਫਤਾਰੀ ਹਰਿਆਣਾ ਦੇ ਕਰਨਾਲ ਤੋਂ ਹੋਈ ਹੈ। ਪਟਿਆਲਾ ਪੁਲਿਸ ਦੇ ਵੱਲੋਂ ਉਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਔਰ ਗ੍ਰਿਫਤਾਰੀ ਤੋਂ ਬਾਅਦ ਲਗਾਤਾਰ ਕਹਿ ਸਕਦੇ ਹਾਂ ਕਿ ਪੁਲਿਸ ਦੇ ਵੱਲੋਂ ਜਦੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ ਤਾਂ ਉਹ ਨੇ ਜਿਹੜੇ ਫਰਾਰ ਹੋ ਜਾਂਦੇ ਨੇ। ਸੋ ਇਲਜ਼ਾਮ ਲਗਾਏ ਗਏ ਨੇ ਕਿ ਉਹਨਾਂ ਦੇ ਵੱਲੋਂ ਫਾਇਰਿੰਗ ਵੀ ਕੀਤੀ ਜਾਂਦੀ ਹੈ, ਪਰ ਤੁਸੀਂ ਖੁਦ ਸੋਚੋ, ਇੱਕ MLA ਇੰਨੇ ਪੰਜਾਬ ਪੁਲਿਸ ਮੁਲਾਜ਼ਮਾਂ ਦੇ ਉੱਤੇ ਫਾਇਰਿੰਗ ਕਿਵੇਂ ਕਰ ਸਕਦਾ ਹੈ? ਤਾਂ ਜਿੱਥੇ ਭੱਜਣ ਦੇ ਇਲਜ਼ਾਮ ਲੱਗੇ ਨੇ ਕਿ ਉਹ ਫਰਾਰ ਨੇ, ਸੂਤਰਾਂ ਦੇ ਹਵਾਲੇ ਤੋਂ ਖਬਰਾਂ ਜ਼ਰੂਰ ਸਾਹਮਣੇ ਆਉਂਦੀਆਂ ਨੇ ਆ, ਪਰ ਤੁਹਾਡੀ ਜਾਣਕਾਰੀ ਲਈ ਜ਼ਰੂਰ ਤੁਹਾਨੂੰ ਦੱਸ ਦਿੰਦੇ ਆ ਆ ਕਿ ਜੋ ਗੱਡੀ ਬਰਾਮਦ ਕੀਤੀ ਗਈ ਉਹਨਾਂ ਦੇ ਵਿੱਚੋਂ ਹਥਿਆਰ ਜ਼ਰੂਰ ਬਰਾਮਦ ਹੋਏ ਨੇ। ਸੋ ਇਹ ਸਵਾਲ ਨੇ ਜਿਹੜੇ ਉਹਨਾਂ ਲੋਕਾਂ ਦੇ ਵੱਲੋਂ ਪੁੱਛੇ ਜਾਂਦੇ ਨੇ ਕਿ ਆਪ MLA ਦੀ ਗੱਡੀ ਦੇ ਵਿੱਚੋਂ ਆਖਿਰਕਾਰ ਹਥਿਆਰ ਬਰਾਮਦ ਕਿਉਂ ਹੋਏ ਨੇ? ਇਹ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਜਾਂ ਫਿਰ ਸ਼ਰੇਆਮ ਸ਼ਹਿਰ ਦੇ ਵਿੱਚ ਹੋ ਰਹੀ ਗੁੰਡਾਗਰਦੀ?
ਮੈਂ ਇੰਚਾਰਜ ਸੀਆਈਏ ਪਟਿਆਲਾ। ਸਾਡੇ ਵੱਲੋਂ ਅੱਜ ਥਾਣਾ ਸਿਵਲ ਲਾਈਨ ਦੇ ਰੇਪ ਦੇ ਮੁਕੱਦਮਾ ਦੇ ਵਿੱਚ MLA ਹਰਮੀਤ ਪਠਾਣਮਾਜਰਾ ਦੀ ਹਰਿਆਣਾ ਵਿਖੇ ਰਿਹਾਇਸ਼ ਤੇ ਰੇਡ ਕੀਤੀ ਗਈ ਸੀ, ਜਿਸ ਨੂੰ ਕਿ ਹਸਬ ਜਾਬਤਾ ਅਨੁਸਾਰ ਗ੍ਰਿਫਤਾਰ ਕੀਤਾ ਗਿਆ, ਪਰੰਤੂ ਉਸ ਵੱਲੋਂ ਪਿੰਡ ਵਾਸੀਆਂ ਦੇ ਹਜੂਮ ਦੀ ਮਦਦ ਨਾਲ ਤੇ ਕੁਝ ਸ਼ਰਾਰਤੀ ਅਨਸਰਾਂ ਦੀ ਮਦਦ ਦੇ ਨਾਲ ਪੁਲਿਸ ਪਾਰਟੀ ਤੇ ਪਥਰਾਅ ਕੀਤਾ ਗਿਆ ਤੇ ਨਾਲ ਹੀ ਫਾਇਰ ਕੀਤੇ ਗਏ, ਜੋ ਕਿ ਪਥਰਾਅ ਤੇ ਫਾਇਰ ਦਾ ਸਹਾਰਾ ਲੈਂਦੇ ਹੋਏ ਉਹ ਮੌਕੇ ਤੋਂ ਭੱਜ ਗਿਆ ਤੇ ਉਸ ਦੇ ਇੱਕ ਸਾਥੀ ਬਲਵਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਪਾਸੋਂ ਤਿੰਨ ਅਸਲੇ ਬਰਾਮਦ ਕੀਤੇ ਗਏ ਤੇ ਇੱਕ ਫੋਰਚੂਨਰ ਗੱਡੀ ਵੀ ਬਰਾਮਦ ਕੀਤੀ ਗਈ ਹੈ ਤੇ ਉਸ ਦੀ ਜਿਹੜੀ ਹੈ ਹਰਮੀਤ ਪਠਾਣਮਾਜਰੇ ਦੀ ਭਾਲ ਜਾਰੀ।
सर, बता दो मामला क्या मामला है जी?
देखिए, कल रात three police station civil line Patiala तीन सौ छिहत्तर, चार सौ बीस और पाँच सौ छह I P C के तहत हरमीत सिंह पठानमाजरा के खिलाफ गुरप्रीत कौर के बयान के ऊपर रजिस्टर किया गया है।
F I R seventy ਚੌਵੀ ਤੇ ਨੌ ਇੱਕ ਉਹਦੇ ਅਗੇਂਸਟ ਜੇ ਹੁਣ ਤੁਸੀਂ ਇੱਕੋ ਦਾ ਦੋ ਹਜ਼ਾਰ ਚੌਦਾਂ
पूरा मामला क्या था? कितनी पुरानी केस है ये और आज ही क्यों उठाया गया है?
गुरप्रीत कौर जो है अपने आप को हरमीत सिंह की सेकंड वाइफ क्लेम करती है और उसने सन दो हज़ार बाईस से डिफरेंट एप्लीकेशंस के माध्यम से ये बोला हुआ है कि मेरा मेरे हस्बैंड के साथ जो है डिस्प्यूट चल रहा है और उन चीज़ों को डिफरेंट एजेंसीज ने इंक्वायर किया।
F I R ਪਹਿਲੀ ਗੱਲ ਕੋਈ ਜਵਾਬ ਉਹਨੂੰ ਵੈਰੀਫਾਈ ਤਾਂ ਕਰਦੀ ਹੈ, ਪਰ ਇਹਨਾਂ ਨੇ ਰਾਸ਼ਾ ਖੋ F I R.
फिर वो ऑनरेबल हाई कोर्ट में रिट पिटिशन में जाते हैं, उसमें भी एस एस पी मोहाली के माध्यम से इंक्वायरी की गई। वो इंक्वायरी रिपोर्ट स्टेटस के माध्यम से सबमिट करके अगस्त दो हज़ार चौबीस में वो रिट डिस्पोज ऑफ हो गई। उसके बाद डी आई जी रोपड़ रेंज के पास इंक्वायरी पेंडिंग होने के बावजूद ये एफ आई आर कल रात दस बजे दोबारा रजिस्टर की, जो कि लीगल वैल्यू के हिसाब से बहुत बड़ी जो है एक साजिश के तहत दर्ज की गई है।
क्या कारण क्या बताया जा रहा है कि उसको जो उन्होंने सोशल मीडिया पे कोई वीडियो वगैरह डाली थी, उसका कारण है या क्या कारण है?
सर देखो, जो पिछले दो दिन से फ्लड्स की वजह से सिचुएशन बनी, उन्होंने ग्राउंड लेवल को देखते हुए जो स्टेटमेंट्स दी, जो ब्यूरोक्रेसी की वर्किंग को चैलेंज किया, उसका ये उनको नतीजा फेस करना पड़ रहा है।
आज कोई आपकी बात हुई है? बताया जा रहा है कि
नहीं नहीं, आज मेरे साथ उनके साथ कोई बात नहीं हुई। अदरवाइज हम लोग रेगुलर इन टच जो थे प्रोपोजिशंस में करते हुए रहे। आज सुबह से मेरे साथ उनके साथ कोई बात नहीं हुई।
ਪੰਜਾਬ ਅੱਜ ਇੱਕ ਮੁਸ਼ਕਲ ਘੜੀ ਦੇ ਵਿੱਚੋਂ ਗੁਜ਼ਰ ਰਿਹਾ ਔਰ ਲੋਕਾਂ ਦੇ ਹਾਲਾਤ ਬੜੇ ਨਾਜ਼ੁਕ ਬਣੇ ਹੋਏ। ਪਾਣੀ ਦੀ ਮਾਰ ਨੇ ਲੋਕਾਂ ਦੇ ਘਰ ਬਰਬਾਦ ਕਰਤੇ, ਡੰਗਰ ਵੱਛੇ ਦਾ, ਫਸਲਾਂ ਦਾ ਇੱਕ ਬਹੁਤ ਵੱਡਾ ਨੁਕਸਾਨ ਹੋਇਆ। ਔਰ ਇਹ ਸਮਾਂ ਸਿਆਸਤ ਦਾ ਨਹੀਂ, ਕਿਉਂਕਿ ਅੱਜ ਪੰਜਾਬ ਪੰਜਾਬ ਦੇ ਨਾਲ ਖੜਾ ਹੈ ਤੇ ਲੋਕ ਆਪ ਮੁਹਾਰੇ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ। ਪਰ ਸਿਆਸਤ ਕਰ ਕੌਣ ਰਿਹਾ? ਸਿਆਸਤ ਸਾਡੀ ਸਰਕਾਰ ਕਰ ਰਹੀ ਹੈ, ਜਿਹਤੇ ਜ਼ਿੰਮੇਵਾਰੀ ਹੈ ਲੋਕਾਂ ਨੂੰ ਇਸ ਜਿਹੜੀ ਔਖੀ ਘੜੀ ਹੈ ਇਹਦੇ ਵਿੱਚੋਂ ਕੱਢਣ ਦੀ। ਕੱਲ ਪਰਸੋਂ ਤੋਂ ਇੱਕ ਵਿਧਾਇਕ ਨੇ ਹਰਮੀਤ ਪਠਾਣਮਾਜਰਾ ਸਨੌਰ ਦੇ, ਜਿਨ੍ਹਾਂ ਨੇ ਆਪਣੀ ਸਰਕਾਰ ਦੇ ਖਿਲਾਫ ਹੀ ਮੋਰਚਾ ਖੋਲ੍ਹਿਆ। ਬੜੀ ਚੰਗੀ ਗੱਲ ਹੈ ਜੇ ਤਿੰਨ ਸਾਲਾਂ ਬਾਅਦ ਉਹਨਾਂ ਦੀ ਜ਼ਮੀਰ ਜਾਗੀ ਹੈ, ਪਰ ਹਾਲਾਤ ਅੱਜ ਧਰਤੀ ਤੇ ਨੇ ਕਿ ਸਾਰੇ ਐਮਐਲਏਆਂ ਦਾ ਲੋਕ ਘਿਰਾਓ ਕਰ ਰਹੇ ਨੇ, ਕਿਉਂਕਿ ਸਰਕਾਰ ਨਾਮ ਦੀ ਤਾਂ ਪੰਜਾਬ ਦੇ ਵਿੱਚ ਕੋਈ ਚੀਜ਼ ਹੀ ਨਹੀਂ। ਜਿਹੜੇ ਅੱਜ ਵੀ ਇਹ ਪੰਜਾਬ ਦੇ ਹਾਲਾਤ ਨੇ, ਇਹਦੇ ਲਈ ਜ਼ਿੰਮੇਵਾਰ ਪੰਜਾਬ ਦੀ ਸਰਕਾਰ ਹੈ, ਕਿਉਂਕਿ ਸਮਾਂ ਰਹਿੰਦੇ ਅਗਰ ਦਰਿਆਵਾਂ, ਨਾਲਿਆਂ, ਨਦੀਆਂ, ਕੱਸੀਆਂ ਦੀ ਸਫਾਈ ਕੀਤੀ ਹੁੰਦੀ ਤਾਂ ਪੰਜਾਬ ਨੂੰ ਅੱਜ ਦਿਨ ਨਹੀਂ ਦੇਖਣੇ ਪੈਣੇ ਸੀ। ਸੋ ਹੁਣ ਆਪਣੀ ਜਾਨ ਬਚਾਉਣ ਦੇ ਲਈ ਇਹ ਵਿਧਾਇਕਾਂ ਨੂੰ ਮੋਰਚੇ ਖੋਲ੍ਹਣੇ ਪੈ ਰਹੇ ਨੇ, ਕਿਉਂਕਿ ਲੋਕ ਹੁਣ ਕੱਪੜੇ ਪਾੜਨ ਤੱਕ ਜਾ ਰਹੇ। ਪਰ ਮੈਂ ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕਾਂ ਨੂੰ ਇੱਕ ਸਿੱਧਾ ਸੰਦੇਸ਼ ਦੇਣਾ ਚਾਹੁੰਦਾ ਕਿ ਇਹ ਜਿਹੜਾ ਸਕ੍ਰਿਪਟ ਲਿਖੀ ਜਾ ਰਹੀ ਹੈ ਨਾ, ਇਹ ਜਿਹੜਾ ਨਵਾਂ ਹੁਣ ਤੁਸੀਂ ਪੈਂਤੜਾ ਇਹ ਹੜ੍ਹਾਂ ਦੀ ਮਾਰ ਤੋਂ, ਲੋਕਾਂ ਦੀਆਂ ਮੁਸੀਬਤਾਂ ਤੋਂ, ਲੋਕਾਂ ਦੀਆਂ ਮੁਸ਼ਕਲਾਂ ਤੋਂ ਫੋਕਸ ਘੁਮਾਉਣ ਦੇ ਲਈ ਇਹ ਪੰਜਾਬ ਵਰਸਸ ਦਿੱਲੀ ਕਰ ਰਹੇ ਹੋ। ਪੰਜਾਬ ਦੇ ਅੱਜ ਦੇ ਹਾਲਾਤਾਂ ਲਈ ਐਮਐਲਏ, ਮੰਤਰੀ, ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ, ਤੁਸੀਂ ਸਾਰੇ ਜ਼ਿੰਮੇਵਾਰ ਹੋ, ਕਿਉਂਕਿ ਭਗਵੰਤ ਮਾਨ ਉਹ ਪੰਜਾਬ ਦੇ ਪਹਿਲੇ ਮੁੱਖ ਮੰਤਰੀ ਹੈ ਜਿਨ੍ਹਾਂ ਨੇ ਦਸਤਖਤ ਕਰਕੇ ਪੰਜਾਬ ਦਿੱਲੀ ਦੇ ਕੋਲ ਗਿਰਵੀ ਰੱਖਿਆ। ਸੋ ਅੱਜ ਇਹ ਜਿਹੜੀ ਗੱਲਾਂ, ਇਹ ਨਵੀਂ ਸਕ੍ਰਿਪਟ, ਇੱਕ ਹੁਣ ਸ਼ਕਤੀ ਹੈ ਜਿਹੜੀ ਬਲਵਾਰੀ ਹੈ, ਜਿਹਦੇ ਕਹਿਣ ਤੇ ਕਿਹਾ ਜਾ ਰਿਹਾ ਕਿ ਜੀ ਭਗਵੰਤ ਮਾਨ ਨੂੰ ਵੋਟਾਂ ਪਈਆਂ, ਦਿੱਲੀ ਕੰਮ ਨਹੀਂ ਕਰਨ ਦੇਣੀ। ਤਾਂ ਇੱਕ ਗੱਲ ਤਾਂ ਸਪਸ਼ਟ ਹੈ ਕਿ ਭਗਵੰਤ ਮਾਨ ਪੰਜਾਬ ਦੇ ਹੱਕ 'ਚ ਨਹੀਂ ਖੜ ਪਾ ਰਹੇ, ਔਰ ਇਹ ਤਾਂ ਹੁਣ ਵਿਧਾਇਕ ਇਹਨਾਂ ਤੇ ਮੋਹਰ ਲਾਉਂਦੇ ਜਾ ਰਹੇ ਨੇ, ਪਰ ਸਾਰੇ ਪੰਜਾਬ ਦੇ ਅੱਜ ਦੇ ਹਾਲਾਤਾਂ ਲਈ ਜ਼ਿੰਮੇਵਾਰ ਹੋ। ਤੇ ਮੈਂ ਪੰਜਾਬ ਦੀ ਸਰਕਾਰ ਨੂੰ ਸਵਾਲ ਕਰਦਾ ਹਾਂ ਕਿ ਜਿਹੜਾ ਅੱਜ ਤੱਤ ਭੜੱਤੀ ਦੇ ਵਿੱਚ ਪਰਚਾ ਦਿੱਤਾ ਗਿਆ, ਹਰਮੀਤ ਪਠਾਣਮਾਜਰਾ ਤੇ ਤਿੰਨ ਸੌ ਛਿਹੱਤਰ ਤਾਂ ਦੋ ਸਾਲ ਹੋ ਗਏ ਕੰਪਲੇਂਟ ਨੂੰ। ਹਾਈ ਕੋਰਟ ਤੱਕ ਪੰਜਾਬ ਦੀ ਸਰਕਾਰ ਨੇ ਇਸ ਕੰਪਲੇਂਟ ਨੂੰ ਇਹ ਕਹਿ ਕੇ ਡਿਫੈਂਡ ਕੀਤਾ ਕਿ ਇਹ ਤਾਂ ਕੰਪਲੇਂਟ ਬਣਦੀ ਨਹੀਂ, ਤੇ ਅੱਜ ਰਾਤੋਂ ਰਾਤ ਪਰਚਾ ਦੇ ਕੇ ਚੱਕ ਲਿਆ ਤੇ ਹੁਣ ਅੱਧੇ ਘੰਟੇ ਬਾਅਦ ਖਬਰ ਆ ਗਈ ਕਿ ਵਿਧਾਇਕ ਭਜਾਤਾ। ਮਤਲਬ ਕੋਈ ਫਿਲਮ ਚੱਲ ਰਹੀ ਹੈ। ਮਤਲਬ ਪੰਜਾਬ ਪੁਲਿਸ ਦੀ ਕਸਟਡੀ ਚੋਂ ਵਿਧਾਇਕ ਭੱਜ ਗਿਆ। ਕਹਿੰਦੇ ਗੋਲੀਆਂ ਚਲਾ ਕੇ ਇੱਕ ਪੁਲਿਸ ਵਾਲੇ ਦੇ ਗੋਲੀ ਲੱਗੀ ਹੈ ਤੇ ਵਿਧਾਇਕ ਸਾਹਿਬ ਫਰਾਰ ਹੋ ਗਏ। ਸੋ ਇਹ ਸਾਰਾ ਕੁਝ ਜੋ ਕੀਤਾ ਜਾ ਰਿਹਾ ਹੈ, ਇਹ ਮੈਨੂੰ ਲੱਗਦਾ ਕਿ ਪੰਜਾਬ ਦੀ ਜਿਹੜੀ ਸਰਕਾਰ ਦੀ ਆਪਣੀ ਨਾਕਾਮੀ ਹੈ। ਜਿਹੜੇ ਆਮ ਆਦਮੀ ਪਾਰਟੀ ਲੋਕਾਂ ਦੀਆਂ ਉਮੀਦਾਂ ਤੇ ਖਰਾ ਤਾਂ ਉਤਰਨਾ ਕੀ ਸੀ, ਲੋਕਾਂ ਦੀ ਦੁਸ਼ਮਣ ਬਣੀ ਹੈ, ਉਹ ਤੋਂ ਧਿਆਨ ਭਟਕਾਉਣ ਦੇ ਲਈ ਇਹ ਜਿਹੜਾ ਸਾਰਾ ਕੁਝ ਕੀਤਾ ਜਾ ਰਿਹਾ, ਇਹ ਬੇਹੱਦ ਮੰਦਭਾਗਾ ਹੈ। ਮੈਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਬੜਾ ਸਿੱਧਾ ਤੇ ਸਪਸ਼ਟ ਸੰਦੇਸ਼ ਦੇਣਾ ਚਾਹੁੰਦਾ ਕਿ ਅੱਜ ਪੰਜਾਬ ਦੇਖ ਰਿਹਾ, ਚੁਰਾਨਵੇਂ ਐਮਐਲਏ ਦੇ ਉੱਤੇ ਜ਼ਿੰਮੇਵਾਰੀ ਹੈ। ਸੱਚਾਈ ਬਿਆਨ ਕਰਨਾ ਅੱਜ ਤੁਹਾਡੀ ਮਜਬੂਰੀ ਬਣ ਚੁੱਕੀ ਹੈ। ਪਰ ਹੁਣ ਵੀ ਇਹ ਜਿਹੜੀਆਂ ਖੇਡਾਂ ਅੰਦਰੋਂ ਅੰਦਰੀ ਖੇਡੀਆਂ ਜਾ ਰਹੀਆਂ ਨੇ, ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਪਠਾਣਮਾਜਰਾ ਸਾਹਿਬ ਮੁੱਖ ਮੰਤਰੀ ਦੇ ਖਾਸ ਨੇ, ਦਿੱਲੀ ਤੋਂ ਹੁਣ ਕਹਿੰਦੇ ਕਾਰਵਾਈ ਹੋ ਰਹੀ ਹੈ। ਸੋ ਇਹ ਲੜਾਈ ਹੁਣ ਇਹ ਸਮਾਂ ਨਹੀਂ ਕਿ ਪੰਜਾਬ ਵਰਸਸ ਦਿੱਲੀ ਦਿਖਾਓ। ਸਭ ਤੋਂ ਪਹਿਲਾਂ ਜੋ ਹੜ੍ਹਾਂ ਦੀ ਮਾਰ ਦੇ ਵਿੱਚ ਲੋਕ ਨੇ, ਉਹਨਾਂ ਦੀ ਮਦਦ ਲਈ ਸਰਕਾਰ ਅੱਗੇ ਆਵੇ। ਇਹ ਜਿਹੜੇ ਡਰਾਮੇ, ਕੇਜਰੀਵਾਲ ਸਾਹਿਬ ਦਾ ਬਿਆਨ ਆ ਗਿਆ, ਕਹਿੰਦੇ ਜੀ ਦਿੱਲੀ ਆਮ ਆਦਮੀ ਪਾਰਟੀ ਕੇ ਵਰਕਰ ਘਰ ਘਰ ਜਾ ਕੇ ਰਾਸ਼ਨ ਇਕੱਠਾ ਕਰ। ਰਾਸ਼ਨ ਬਹੁਤ ਪੰਜਾਬ ਦੇ ਵਿੱਚ ਬਹੁਤ ਸੰਸਥਾਵਾਂ ਨੇ, ਸ਼੍ਰੋਮਣੀ ਅਕਾਲੀ ਦਲ ਆਪਣੇ ਤੌਰ ਤੇ ਲੱਗਿਆ ਹੈ, ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਲਗਾਤਾਰ ਫੀਲਡ ਦੇ ਵਿੱਚ ਨੇ। ਸੋ ਰਾਸ਼ਨ ਦੀ ਕੋਈ ਕਮੀ ਨਹੀਂ। ਸਰਕਾਰ ਦਾ ਮਕਸਦ ਹੁੰਦਾ ਹੈ, ਸਰਕਾਰ ਦੀ ਸਭ ਤੋਂ ਵੱਡੀ ਮਦਦ ਕੀ ਹੁੰਦੀ ਹੈ ਕਿ ਸਰਕਾਰ ਸੁਵਿਧਾਵਾਂ ਦੇਵੇ, ਸਰਕਾਰ ਸਾਧਨ ਦੇਵੇ ਤਾਂ ਕਿ ਉਹ ਜਿਹੜਾ ਰਾਸ਼ਨ ਹੈ ਉਹ ਪਹੁੰਚ ਸਕੇ, ਕਿਉਂਕਿ ਕਈ ਜਗ੍ਹਾ ਤੇ ਪਾਣੀ ਦੇ ਹਾਲਾਤ ਨੇ ਕਿ ਉੱਥੇ ਨਹੀਂ ਕੋਈ ਰਾਸ਼ਨ ਪਹੁੰਚਾਉਣ ਦਾ ਕੋਈ ਸਾਡੇ ਕੋਲ ਸਾਧਨ ਹੈ। ਸੋ ਸਰਕਾਰ ਆਪਣਾ ਫਰਜ਼ ਪਛਾਣੇ। ਇਹ ਜਿਹੜੀ ਬੇਲੋੜੀ ਰਾਜਨੀਤੀ ਕੀਤੀ ਜਾ ਰਹੀ ਹੈ, ਇਹ ਰਾਜਨੀਤੀ ਦਾ ਸਮਾਂ ਨਹੀਂ। ਸਰਕਾਰ ਲੋਕਾਂ ਦੇ ਵਿੱਚ ਬਿਲਕੁਲ ਐਕਸਪੋਜ਼ ਹੋ ਚੁੱਕੀ ਹੈ। ਇਸ ਤੋਂ ਬਾਅਦ ਇਹ ਹਾਲਾਤ ਬਣਨੇ ਨੇ ਕਿ ਫੇਰ ਲੋਕਾਂ ਨੇ ਘਰਾਂ ਦੇ ਵਿੱਚ ਨਜ਼ਰਬੰਦ ਕਰ ਲੈਣਾ ਇਹ ਲੋਕਾਂ ਜਿਹੜੇ ਸਰਕਾਰੀ ਨੁਮਾਇੰਦੇ ਜਾਂ ਜਿਹੜੇ ਅੱਜ ਮੰਤਰੀ ਤੁਰੇ ਫਿਰਦੇ।